ਖਾਣਾ ਬਣਾ, ਖਾਣਾ ਖਾ, ਕੱਪੜੇ ਪਹਿਨਾਓ, ਕੱਪੜੇ ਉਤਾਰੋ, ਕੱਪੜੇ ਸਾਫ਼ ਕਰੋ। ਇਹ ਕੀ ਹੈ? ਦਿਨ ਵਿੱਚ 2-3 ਘੰਟੇ ਖਾਣਾ ਬਣਾਇਆ, ਫਿਰ ਖਾਣਾ ਖਾਧਾ, ਫਿਰ ਮੇਜ਼ ਪੂੰਝੀ, ਫਿਰ ਬਰਤਨ ਧੋਏ। ਹੁਣ ਵਾਸ਼ਿੰਗ ਮਸ਼ੀਨ ਵਿੱਚ ਕੱਪੜੇ ਪਾਉਣੇ ਹਨ। ਉਸ ਤੋਂ ਬਾਅਦ ਰੱਸੀ ਤੇ ਸੁਕਾਉਣੇ ਹਨ, ਫਿਰ ਤਹਿ ਕਰਕੇ ਰੱਖਣੇ ਹਨ। ਅਖੀਰ ਵਿੱਚ ਦਿਨ ਵਿੱਚ ਇੱਕ ਵਾਰੀ ਕਲਮ ਚੁੱਕੀ ਕਿ ਲਿਖ ਸਕੀਏ ਕਿ ਧੋਬੀ ਨੂੰ ਕੀ ਕੀ ਦਿੱਤਾ। ਭਾਈ ਜੀ, ਅਸੀਂ ਪੜ੍ਹੇ ਲਿਖੇ ਹਾਂ, ਸਿੱਖਿਆ ਦਾ ਕੁਝ ਤਾਂ ਲਾਭ ਹੋਣਾ ਚਾਹੀਦਾ। ਐਵੇਂ ਨਹੀਂ ਆਉਂਦਾ ਧੀਆਂ ਬਚਾਓ ਧੀਆਂ ਪੜ੍ਹਾਓ ਦਾ ਨਾਰਾ। ਜਦੋਂ ਕੋਈ ਤੁਹਾਨੂੰ ਕਹਿੰਦਾ ਹੈ ਕਿ ਤੁਸੀਂ ਤਾਂ ਵੱਡੇ ਇਨਕਲਾਬੀ ਬਣ ਗਏ ਹੋ, ਤੇਰੀ ਮਾਂ ਨੂੰ ਵੇਖਿਆ ਸੀ? ਸਾਰਾ ਦਿਨ ਰਸੋਈ 'ਚ ਕੰਮ ਕਰਦੀ ਸੀ, ਨਾ ਕੋਈ ਨੌਕਰਾਨੀ ਸੀ, ਨਾ ਹੋਰ ਕੋਈ ਮਦਦਗਾਰ। ਲੋਕ ਇਹ ਵੀ ਕਹਿੰਦੇ ਹਨ ਕਿ ਉਹ ਤਾਂ ਆਪਣੀ ਚੱਕੀ ਆਪ ਚਲਾਉਂਦੀ ਸੀ ਤੇ ਆਟਾ ਵੀ ਆਪ ਹੀ ਪੀਸਦੀ ਸੀ, ਤੇ ਵੇਖਿਆ ਉਹ ਕਿੰਨੀ ਖੁਸ਼ ਰਹਿੰਦੀ ਸੀ। ਇਹ ਗੱਲ ਮਾਣ ਵਾਲੀ ਨਹੀਂ ਹੈ। ਇਹ ਗੱਲ ਨੂੰ ਤੁਸੀਂ ਨਾਮ ਦੇਵੋ, ਸ਼ਬਦ ਦੇਵੋ।
ਇਹ ਡਰਾਉਣੀ ਹੈ।
ਇੰਨਾ ਸਮਾਂ ਇਹੀ ਕਰਦੇ ਰਹੋਗੇ ਤਾਂ ਇਹੀ ਕਰਨਾ ਤੁਹਾਡੀ ਜ਼ਿੰਦਗੀ ਬਣ ਜਾਵੇਗਾ, ਤੇ ਜੇਕਰ ਇਹ ਨਾ ਕਰ ਪਾਏ ਤਾਂ ਲੱਗੇਗਾ ਜਿਵੇਂ ਜਾਨ ਹੀ ਨਿਕਲ ਗਈ। ਇਹ ਗੱਲ ਬਹੁਤ ਡਰਾਉਣੀ ਹੈ। ਰੋਂਗਟੇ ਖੜ੍ਹੇ ਹੋ ਜਾਣੇ ਚਾਹੀਦੇ ਹਨ।